ਬੇਨਤੀ ਆਪਾਂ ਅਰਦਾਸ ਕਰਾਂਗੇ ਆਪਾਂ ਫਿਰ। ਨੰਬਰ ਕਰ ਦਿੰਦੇ ਹਾਂ ਭਰਾ ਤੁਹਾਡੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿਵੇਂ ਸੀ? ਕੀ ਹਾਲ ਆ ਬਾਈ? ਠੀਕ ਠਾਕ ਵੀਰੇ? ਹਾਂਜੀ ਮਾਨ ਸਾਹਿਬ। ਬੱਲੇ ਜੀ, ਬੁੱਟਾ ਜੀ, ਸਾਰਾ ਜੀ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਠੀਕ ਆ। ਨਵੀਂ, ਕੀ ਹਾਲ ਆ? ਵਧੀਆ। ਕੀ ਹਾਲ ਹੈ? ਕੀ ਹਾਲ ਹੈ? ਹੋਰ ਕੀ ਹਾਲ? ਉਹ ਬੱਲੇ ਬੱਲੇ ਬੱਲੇ। ਬੱਲੇ ਜੀ, ਬੱਲੇ ਬੱਲੇ ਬੱਲੇ। ਹਾਂ, ਗੁਰਜੰਟ ਜੀ, ਬੜੇ ਠੀਕ ਠਾਕ? ਹਾਂਜੀ। ਹੋਰ ਜੀ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹੈਲੋ। ਹਾਂ, ਬੱਲੇ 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 ਬੱਲੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਇਹਨੂੰ ਦਿੱਤੀ ਬਾਈ ਜੀ। ਹਾਂਜੀ, ਕੀ ਹਾਲ ਆ? ਹੋਰ ਠੀਕ ਠਾਕ ਹੋ? ਹਾਂਜੀ। ਉਹ ਬੱਲੇ ਜੀ ਬੱਲੇ, ਮੁਬਾਰਕਾਂ ਜੀ ਤੈਨੂੰ ਭਰਾਵਾ ਬਹੁਤ ਬਹੁਤ। ਮੈਂ ਤਾਂ ਮੇਰੇ ਰਾਤ ਨੂੰ ਫਿਰ ਮੈਂ ਵਿਹਲਾ, ਮੈਂ ਪਹਿਲਾਂ ਫੇਸਬੁੱਕ ਤੇ ਪਾਵਾਂ ਭਰਾ ਦੀ। ਹਾਂ, ਵਧਾਈਆਂ ਦੇਵਾਂ ਭਰਾ ਨੂੰ। ਹੋਰ ਜੀ, ਆਏ ਰਿਪਨ ਹੋਰੀ ਵੀ ਨਾਲ। ਹਾਂ, ਆਏ ਹੋਏ ਨੇ।
ਵਾਹਿਗੁਰੂ। ਸੋ ਧੰਨ ਧੰਨ ਮਹਾਂਪੁਰਖ ਬਾਬਾ ਜੀਵਨ ਸਿੰਘ ਜੀ, ਮਹਾਂਪੁਰਖ ਬਾਬਾ ਨਿਹਾਲ ਸਿੰਘ ਜੀ ਦੇ ਪਾਵਨ ਪਵਿੱਤਰ ਤਪੋ ਸਥਾਨ, ਸਮੂਹ ਸਾਧ ਸੰਗਤ, ਨਗਰ ਦੀ ਸੰਗਤ, ਇਲਾਕੇ ਦੀ ਸੰਗਤ, ਮੋਹਤਬਰ ਨਗਰ ਪੰਚਾਇਤਾਂ, ਮੋਹਤਬਰ ਵੀਰ, ਨਗਰ ਦੇ ਇਲਾਕੇ ਦੇ, ਜੋ ਕਿ ਸ਼ੁਕਰਾਨਾ ਅਰਦਾਸ ਦੇ ਰੂਪ ਵਿੱਚ ਆਪਾਂ ਇਕੱਠੇ ਹੋ ਰਹੇ ਹਾਂ। ਬੜੀ ਖੁਸ਼ੀ ਵਾਲੀ ਗੱਲ ਹੈ। ਸਾਡੇ ਵੀਰ ਜਸਵਿੰਦਰ ਸਿੰਘ ਜੀ ਸ਼ਿੰਦਾ, ਨਗਰ ਨੰਦਗੜ੍ਹ ਜੀ ਨੂੰ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਹਲਕਾ ਬਠਿੰਡਾ ਦਿਹਾਤੀ, ਹਲਕਾ ਇੰਚਾਰਜ ਲਾਉਣ ਤੇ ਜੋ ਸ਼ੁਕਰਾਨਾ ਸਮਾਗਮ ਦੇ ਰੂਪ ਦੇ ਵਿੱਚ ਵੱਲੋਂ ਤਥਾ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ, ਸਮੁੱਚੇ ਵਰਕਰਾਂ ਵੱਲੋਂ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ। ਸੋ ਇਸ ਦੋਨਾਂ ਹੀ ਪੱਖਾਂ ਤੋਂ ਜੋ ਸਤਿਗੁਰੂ ਦਾ, ਮਹਾਂਪੁਰਖਾਂ ਦਾ ਆਸ਼ੀਰਵਾਦ ਲੈਣ ਵਾਸਤੇ ਆਪਾਂ ਅਰਦਾਸ ਦੇ ਰੂਪ ਦੇ ਵਿੱਚ ਗੁਰੂ ਕੇ ਸਨਮੁਖ। ਸਾਹਿਬ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰਿ ਨਾਮ ਦੇ ਸੀਤਲ ਹੋਏ। ਧਰ ਜੀਅਰੇ ਇਕ ਟੇਕ ਤੂੰ, ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਆਪਣੀ ਕਰ ਧਾਰੀ, ਸਭ ਘਟ ਉਪਜੀ ਦਇਆ। ਗੁਰ ਪੂਰੈ ਆਪਣੀ ਕਰ ਧਾਰੀ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। ਸਤਿਗੁਰ ਪੂਰਾ ਮੇਰਾ ਨਾਲ, ਪਾਰ ਬ੍ਰਹਮ ਜਪ ਸਦਾ ਨਿਹਾਲ। ਰਹਾਉ। ਅੰਤਰ ਬਾਹਰ ਥਾਨ ਥਨੰਤਰ, ਜਤ ਕਤ ਵੇਖੋ ਸੋਈ। ਨਾਨਕ ਗੁਰ ਪਾਇਓ ਬੜ ਭਾਗੀ, ਤਿਸ ਜੇਵਡ ਅਵਰ ਨ ਕੋਈ। ਅੰਤਰ ਬਾਹਰ ਥਾਨ ਥਨੰਤਰ, ਜਤ ਕਤ ਵੇਖੋ ਸੋਈ। ਨਾਨਕ ਗੁਰ ਪਾਇਓ ਬੜ ਭਾਗੀ, ਤਿਸ ਜੇਵਡ ਅਵਰ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਸੁਭਾਇਮਾਨ ਸਮੂਹ ਨਗਰ ਸੰਗਤ, ਇਲਾਕੇ ਦੀ ਸੰਗਤ। ਸੋ ਪਹਿਲਾਂ ਸਤਿਕਾਰ ਸਾਹਿਤ ਅਸੀਂ ਬੇਨਤੀ ਕਰਾਂਗੇ ਜੋ ਗੁਰੂ ਘਰ ਦੀ ਮਰਜ਼ਾਦਾ ਹੈ। ਹੋਰ ਵੀ ਮੋਹਤਬਰ ਇਲਾਕੇ ਦੀਆਂ ਸ਼ਖਸੀਅਤਾਂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਡੇ ਛੋਟੇ ਵੀਰ ਹਰਦੀਪ ਸਿੰਘ ਐਡਵੋਕੇਟ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਸਰੋਪਾ ਦੀ ਬਖਸ਼ ਪ੍ਰਾਪਤ ਕਰਨ। ਬੋਲੇ ਸੋ ਨਿਹਾਲ। ਸੋ ਜਿੱਥੇ ਨਗਰ ਪਥਰਾਲਾ ਦੀ ਸੰਗਤ, ਪੰਚਾਇਤ,
ਅੱਜ ਇੱਥੇ ਵਿਰਾਜਮਾਨ ਸਾਰੀ ਹੀ ਸਾਧ ਸੰਗਤ ਜੀ, ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਇਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਉਣ ਤੇ ਹਰ ਇੱਕ ਸਾਥੀ ਦਾ ਮੈਂ ਧੰਨਵਾਦ ਕਰਦਾ। ਸਾਡੇ ਲੋਕ ਸਭਾ ਇੰਚਾਰਜ ਨਵਦੀਪ ਸਿੰਘ ਜੀਤਾ ਜੀ ਇੱਥੇ ਪਹੁੰਚੇ ਆ, ਉਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿਣਾ ਤੇ ਨਾਲ ਹੀ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ, ਕਿਉਂਕਿ ਉਹ ਵੀ ਲੋਕ ਸਭਾ ਇੰਚਾਰਜ ਦੀ ਜ਼ਿੰਮੇਵਾਰੀ ਸਾਂਭਣ ਤੋਂ ਬਾਅਦ ਪਹਿਲੀ ਵਾਰੀ ਆਪਣੇ ਨਗਰ 'ਚ ਪਹੁੰਚੇ ਆ। ਤੇ ਨਾਲ ਹੀ ਆਪਣੇ ਬਠਿੰਡਾ ਦੇ ਮੇਅਰ ਮੇਰੇ ਸਤਿਕਾਰਯੋਗ ਵੀਰ ਪਦਮ ਜੀ, ਪਦਮ ਮਹਿਤਾ ਜੀ, ਉਹਨਾਂ ਨੂੰ ਵੀ ਮੇਰੇ ਨਗਰ 'ਚ ਪਹੁੰਚਣ ਲਈ ਜੀ ਆਇਆਂ ਨੂੰ ਤੇ ਧੰਨਵਾਦ ਕਰਦਾ। ਜਸਵਿੰਦਰ ਸਿੰਘ ਸ਼ਿੰਦਾ ਬਾਈ ਸਾਡਾ, ਇਹਨਾਂ ਨੂੰ ਬਠਿੰਡਾ ਦਿਹਾਤੀ ਦਾ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਤੁਹਾਨੂੰ, ਇੰਚਾਰਜ ਲਾਇਆ ਗਿਆ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਸ਼ੁਕਰਾਨਾ ਅਰਦਾਸ ਕਰਾਉਣ ਤੇ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਸਾਨੂੰ ਜਿੰਨੀਆਂ ਵੀ ਦੇਖੋ ਜ਼ਿੰਮੇਵਾਰੀਆਂ ਮਿਲਦੀਆਂ ਨੇ, ਉਹਨਾਂ 'ਚ ਤੁਹਾਡਾ ਸਾਰੇ ਵਰਕਰਾਂ ਦਾ, ਸਾਰੇ ਸਾਡੇ ਸਾਥੀਆਂ ਦਾ ਬਹੁਤ ਵੱਡਾ ਕਿਤੇ ਨਾ ਕਿਤੇ ਯੋਗਦਾਨ ਹੁੰਦਾਗਾ। ਇਸ ਲਈ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਆ ਤੇ ਜੀ ਆਇਆਂ ਨੂੰ ਕਹਿਣਾ ਮੈਂ। ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਆਪਣੀ ਆਮ ਆਦਮੀ ਪਾਰਟੀ ਇਹੋ ਜਿਹੀ ਪਾਰਟੀ ਆ ਜਿਹੜੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕੇ ਦਿੰਦੀ ਆ, ਕਿਉਂਕਿ ਸ਼ਿੰਦੇ ਬਾਈ ਨੂੰ ਵੀ ਕਦੇ ਇਹ ਪਤਾ ਨਹੀਂ ਸੀ ਵੀ ਮੈਨੂੰ ਅਚਾਨਕ ਹੀ ਹਲਕਾ ਇੰਚਾਰਜ ਲਾ ਦੇਣਗੇ। ਇਹ ਇਹਨਾਂ ਦੀ ਮਿਹਨਤ ਦਾ ਨਤੀਜਾ, ਜਿਹੜਾ ਸਾਰਿਆਂ ਨੂੰ ਸਾਥ ਨਾਲ ਲੈ ਕੇ ਚੱਲੇ ਆ। ਨਾਲ ਜਿਹੜੇ ਯੂਥ ਦੇ ਮੁੰਡੇ ਕੰਮ ਕਰਦੇ ਆ, ਉਹਨਾਂ ਲਈ ਬਹੁਤ ਹੀ ਵੱਡੀ ਇਹ ਖੁਸ਼ਖਬਰੀ ਆ, ਕਿਉਂਕਿ ਇਹਨਾਂ ਨੇ ਸਾਰੇ ਪੰਜਾਬ ਚੋਂ ਜਿਹਦੇ ਯੂਥ ਦੀ ਜ਼ਿੰਮੇਵਾਰੀ ਦਿੱਤੀ ਸੀ, ਤਾਂ ਸਾਰੇ ਪੰਜਾਬ ਚੋਂ ਇਹਨਾਂ ਨੇ ਦੂਜੇ ਨੰਬਰ ਤੇ ਕੰਮ ਕਰਕੇ ਦਿਖਾਇਆ। ਪਹਿਲੇ ਨੰਬਰ ਤੇ ਆਪਣੇ ਕਰਨਵੀਰ ਗਾਂਧੀ ਜੀ ਸੀਗੇ ਕਪੂਰਥਲਾ ਤੋਂ, ਉਹਨਾਂ ਨੂੰ ਵੀ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਦੇ ਕੇ ਮਾਣ ਸਤਿਕਾਰ ਦਿੱਤਾ ਗਾ ਪਾਰਟੀ ਨੇ। ਤਾਂ ਸ਼ਿੰਦੇ ਬਾਈ ਦੇ ਵੀ ਕੰਮ ਨੂੰ ਦੇਖਦੇ ਹੋਏ ਇਹਨਾਂ ਨੂੰ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਦਿੱਤੀ ਆ। ਤੇ ਮੈਂ ਤੁਹਾਡੇ ਸਾਰਿਆਂ ਤੋਂ ਉਮੀਦ ਇਹੀ ਕਰਦਾ ਕਿ ਦੇਖੋ, ਜਿਵੇਂ ਅੱਜ ਆਪਾਂ ਸਾਰੇ ਭਰਾ ਇਕੱਠੇ ਹੋ ਕੇ ਬਾਈ ਦੀ ਚੜ੍ਹਦੀ ਕਲਾ ਲਈ ਸ਼ੁਕਰਾਨਾ ਅਰਦਾਸ ਕੀਤੀ ਆ, ਤਾਂ ਅੱਗੇ ਤੋਂ ਵੀ ਤੁਸੀਂ ਸਾਰੇ ਸਾਥੀ ਸਾਡੇ ਨਾਲ ਪੂਰਾ ਸਹਿਯੋਗ ਕਰੋਗੇ, ਤਾਂ ਜੋ ਆਪਾਂ ਹਲਕੇ ਦੇ ਵਿਕਾਸ ਲਈ ਕੰਮ ਕਰ ਸਕੀਏ। ਆਪਣੇ ਕੋਲੇ ਇੱਕ ਨਵਾਂ ਮੌਕਾ ਆਇਆ ਗਾ, ਆਪਾਂ ਇਸ ਮੌਕੇ ਨੂੰ ਅੱਗੇ ਕਿਵੇਂ ਤਬਦੀਲ ਕਰਨਾ, ਉਹ ਆਪਣੇ ਉੱਤੇ ਆ। ਆਪਣੇ ਘਰ ਚੱਲੇ ਆ। ਸਾਡੇ ਸਾਰੇ ਨਗਰ ਵੱਲੋਂ, ਸਾਡੇ ਨਗਰ ਨਿਵਾਸੀਆਂ ਵੱਲੋਂ, ਸਾਡੀ ਪੰਚਾਇਤ ਵੱਲੋਂ ਤੁਹਾਡਾ ਇੱਥੇ ਸਾਰਿਆਂ ਦਾ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ ਗਾ ਮੈਂ ਤੇ ਸਭ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਮਾਜ ਲਈ ਲਗਾਤਾਰ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਿਣ। ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਵਿੱਚ ਪਰਮਜੀਤ ਜੀ ਮਹਿਤਾ ਸਾਹਿਬ, ਮੇਅਰ ਸਾਹਿਬ ਬਠਿੰਡਾ, ਉਹ ਵੀ ਪਹੁੰਚੇ ਆ, ਉਹਨਾਂ ਦਾ ਧੰਨਵਾਦ ਕਰਦਾ ਹੈ। ਪਰਮਜੀਤ ਸਿੰਘ ਜੀ ਕੋਟਫੱਤਾ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ ਹੈ। ਸਰਦਾਰ ਹਰਜੀਤ ਸਿੰਘ ਡੀਐਸਪੀ ਸਾਹਿਬ, ਉਹ ਵੀ ਇੱਥੇ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦਾ। ਬਾਕੀ ਜਿੰਨੇ ਵੀ ਪੰਚ, ਸਰਪੰਚ ਆਮ ਆਦਮੀ ਪਾਰਟੀ ਦੇ, ਤੁਸੀਂ ਸਾਰੇ ਮੇਰੇ ਲਈ ਸਤਿਕਾਰਯੋਗ ਹੋ। ਮੇਰੀਆਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਸਾਰਿਆਂ ਨੂੰ ਸਲੂਟ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰੇ ਮੱਥੇ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਸਦਕਾ ਅਸੀਂ ਸਾਰਿਆਂ ਦੇ ਤੁਹਾਡੇ ਆਸ਼ੀਰਵਾਦ ਦੇ ਨਾਲ ਪੰਜਾਬ ਦੇ ਵਿੱਚ ਜੋ ਕੰਮ ਕਰ ਰਹੇ ਹਾਂ, ਉਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਪੰਜਾਬ ਨੂੰ ਬਹੁਤ ਨਜ਼ਰਾਂ ਨੇ ਖਾ ਲਿਆ ਸੀ। ਉਹ ਪੰਜਾਬ ਵੀ ਹੁੰਦਾ ਸੀ ਜਿਸ ਪੰਜਾਬ ਦੀਆਂ ਗੱਲਾਂ ਸੰਸਾਰ ਦੇ ਵਿੱਚ ਹੁੰਦੀਆਂ ਸੀ, ਜਿਸ ਪੰਜਾਬ ਦੀਆਂ ਗੱਲਾਂ ਵਰਲਡ ਲੈਵਲ ਦੀਆਂ ਹੁੰਦੀਆਂ ਸੀ ਔਰ ਸਾਡੇ ਪੰਜਾਬ ਦੇ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਗੱਲਾਂ ਹੋਇਆ ਕਰਦੀਆਂ ਸੀ। ਇਹਨਾਂ ਰਵਾਇਤੀ ਪਾਰਟੀਆਂ ਨੇ ਸਾਡੇ ਪੰਜਾਬ ਨੂੰ ਉਸ ਚੁਰਾਹੇ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਸੀ ਕਿ ਸਾਡੇ ਪੰਜਾਬ ਦੇ ਵਿੱਚ ਕਰਪਸ਼ਨ, ਸਾਡੇ ਪੰਜਾਬ ਵਿੱਚ ਨਸ਼ਾ, ਸਾਡੇ ਪੰਜਾਬ ਵਿੱਚ ਉਹ ਕਿਹੜੀ ਅਲਾਮਤ ਸੀ ਜਿਹੜੀ ਸਾਡੇ ਪੰਜਾਬ ਦੇ ਵਿੱਚ ਨਹੀਂ ਆਈ। ਪਰ ਤੁਹਾਡੇ ਆਸ਼ੀਰਵਾਦ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤੁਹਾਡੇ ਆਸ਼ੀਰਵਾਦ ਦੇ ਨਾਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਬਣੇ ਔਰ ਤੁਹਾਡੇ ਆਸ਼ੀਰਵਾਦ ਦੇ ਨਾਲ ਹੀ ਸਾਡੇ ਮੰਤਰੀ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਜੇ ਅਸੀਂ ਵੀ ਇੱਥੇ ਬੋਲਣ ਜੋਗੇ ਉੱਠ ਕੇ ਹੋਏ ਹਾਂ ਤੇ ਤੁਹਾਡਾ ਸਾਡੇ ਸਿਰ ਤੇ ਹੱਥ ਹੈ, ਤੁਹਾਡਾ ਆਸ਼ੀਰਵਾਦ ਹੈ। ਤੁਸੀਂ ਜਿੰਨੇ ਬੈਠੇ ਹੋ, ਮੈਂ ਇੱਕ ਇੱਕ ਨੂੰ ਤੁਹਾਨੂੰ ਚਿਹਰਿਆਂ ਤੋਂ ਜਾਣਦਾ ਹਾਂ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਸਾਨੂੰ ਇਸ ਪਾਰਟੀ ਦੀ ਸੇਵਾ ਕਰਦਿਆਂ ਨੂੰ। ਔਰ ਮੇਰਾ ਖਿਆਲ ਆ ਤਾਂ ਜਿੰਨੇ ਕੁ ਆਪਾਂ ਬੈਠੇ ਆ, ਕੋਈ ਇੱਦਾਂ ਦਾ ਘਰ ਨਹੀਂ ਹੋਣਾ ਜਿਨ੍ਹਾਂ ਦੇ ਘਰ ਮੈਂ ਨਾ ਗਿਆ ਹੋਵਾਂ, ਕਿਉਂਕਿ ਗੁਰੂ ਦੀ ਅਪਾਰ ਕਿਰਪਾ ਦੇ ਨਾਲ ਸਾਡੇ ਤੇ ਇੰਨਾ ਜਨੂੰਨ ਹੈ, ਸਾਨੂੰ ਇੰਨੀ ਸ਼ਕਤੀ ਬਖਸ਼ੀ ਹੋਈ ਹੈ ਕਿ ਅਸੀਂ ਲਗਾਤਾਰ ਪਿੰਡਾਂ ਦੀ, ਸ਼ਹਿਰਾਂ ਦੀ ਸੇਵਾ ਕਰਨ ਦੇ ਉੱਤੇ ਲੱਗੇ ਹੋਏ ਹਾਂ। ਮੈਂ ਬਹੁਤਾ ਕੋਈ ਲੰਬਾ ਚੌੜਾ ਲੈਕਚਰ ਨਹੀਂ ਦੇਣਾ, ਕਿਉਂਕਿ ਜਿੱਥੇ ਗੁਰੂ ਸਾਹਿਬ ਦੀ ਅਰਦਾਸ ਹੋ ਜਾਵੇ, ਗੁਰਬਾਣੀ ਦੀ ਅਰਦਾਸ ਹੋ ਜਾਵੇ, ਉੱਥੇ ਬਹੁਤਾ ਬੋਲਣਾ ਕੋਈ ਚੰਗਾ ਨਹੀਂ ਲੱਗਦਾ, ਕਿਉਂਕਿ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਬਹੁਤ ਗੱਲਾਂ ਜਿਹੜੀਆਂ ਤੁਹਾਨੂੰ ਜਿਹੜੇ ਸਾਡੇ ਰਾਗੀ ਸਿੰਘਾਂ ਨੇ।
ਕੇ ਤੇ ਲੋਕਾਂ ਦੀ ਸੇਵਾ ਕਰ ਰਹੇ ਹਾਂ, ਲੋਕਾਂ ਦੇ ਲਈ ਕੰਮ ਕਰ ਰਹੇ ਹਾਂ, ਡਟ ਕੇ ਲੱਗੇ ਹੋਏ ਹਾਂ ਕਿ ਆਪਣੇ ਪੰਜਾਬ ਦੇਸ਼ ਨੂੰ ਕਿੱਦਾਂ ਵਧੀਆ ਤੇ ਬੈਟਰ ਬਣਾ ਸਕੀਏ। ਇਹ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਸਰਾਂ ਸਾਹਿਬ ਨੂੰ ਤੇ ਸ਼ਿੰਦਾ ਵੀਰੇ ਨੂੰ ਬੜੇ ਟਾਈਮ ਤੋਂ ਜਾਣਦਾ ਹਾਂ ਤੇ ਮੇਰੀ ਵੀ ਕਾਫੀ ਮਦਦ ਕਰੀ ਹੈ ਇਹਨਾਂ ਨੇ, ਤੇ ਹੁਣ ਗੁਰੂ ਸਾਹਿਬ ਨੇ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਬਖਸ਼ੀ ਹੈ ਤੇ ਮੈਂ ਉਮੀਦ ਕਰਦਾ ਹਾਂ ਕਿ ਉਸੇ ਮਿਹਨਤ ਦੇ ਨਾਲ ਜਿੱਦਾਂ ਅੱਜ ਤੱਕ ਇਹ ਪਾਰਟੀ ਲਈ ਮਿਹਨਤ ਕਰਦੇ ਆ ਰਹੇ ਆ, ਆਪਣੇ ਹਲਕੇ ਲਈ, ਆਪਣੇ ਪੰਜਾਬ ਦੇ ਲੋਕਾਂ ਲਈ ਮਿਹਨਤ ਕਰਦੇ ਆ ਰਹੇ ਆ, ਉਸੇ ਤਰਜ਼ ਤੇ ਇਹ ਅੱਗੇ ਡਿਵੈਲਪਮੈਂਟ ਦੇ ਕੰਮ ਕਰਦੇ ਰਹਿਣਗੇ, ਲੋਕਾਂ ਦੀ ਸੇਵਾ ਕਰਦੇ।
ਰਹਿਣਗੇ ਤੇ ਹੋਰ ਉਚਾਈਆਂ ਨੂੰ ਛੂਹਣਗੇ। ਮੈਂ ਗੁਰੂ ਸਾਹਿਬ ਕੋਲੇ ਅਰਦਾਸ ਕਰਦਾ ਕਿ ਮੇਰੇ ਦੋਨੇ ਭਰਾਵਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲਦੀ ਰਹੇ ਤੇ ਸਾਡਾ ਸਾਥ ਇਹਨਾਂ ਨਾਲ ਹੈਗਾ ਹੀ ਹੈ ਤੇ ਇੰਨੀ ਸੰਗਤ ਇੱਥੇ ਜਿੰਨੀ ਮੌਜੂਦ ਹੈ, ਇਹ ਦੇਖ ਕੇ ਆਪਾਂ ਨੂੰ ਪਤਾ ਲੱਗਦਾ ਕਿ ਇਹਨਾਂ ਨੇ ਕਿੰਨਾ ਪਿਆਰ ਕਮਾਇਆ ਪਾਰਟੀ 'ਚ ਵੀ ਤੇ ਲੋਕਾਂ 'ਚ ਵੀ। ਤੇ ਇਹੀ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਉਰੇ ਫੇਰ ਫਤਿਹ ਅਰਜ਼ ਕਰਦਾ ਤੇ ਵਧਾਈ ਦਿੰਦਾ ਆਪਣੇ ਦੋਨੇ ਭਰਾਵਾਂ ਨੂੰ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਅਸ਼ੀਰਵਾਦ ਦੇ ਰਹੀ ਹੈ ਫਤਿਹ। ਮੇਰੇ ਲੀਡਰ ਸਾਹਿਬਾਨ, ਮਾਤਾ ਮਹਿਤਾ ਜੀ, ਜੀਡਾ ਸਾਹਿਬ, ਪ੍ਰਸ਼ਾਸਨ ਤੋਂ ਡਿਪਟੀ ਸਾਹਿਬ ਅਤੇ ਮੇਰੇ ਸਾਰੇ ਬਜ਼ੁਰਗ, ਬੱਚੇ, ਮਾਤਾ, ਭੈਣਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਵਾਹਿਗੁਰੂ ਨੇ ਬੜੀ ਅਪਾਰ ਕਿਰਪਾ ਕੀਤੀ ਆ, ਸੇਵਾ ਕਰਨ ਦਾ ਮਾਣ ਬਖਸ਼ਿਆ। ਸੋ ਮੈਂ ਆਪਣੀ ਪਾਰਟੀ ਦਾ, ਹਾਈ ਕਮਾਂਡ ਦਾ ਤੇ ਤੁਹਾਡਾ, ਜਿਨ੍ਹਾਂ ਨੇ ਮੇਰਾ ਹਮੇਸ਼ਾ ਸਾਥ ਦਿੱਤਾ, ਮੈਂ ਬੜਾ ਰਿਣੀ ਰਹੂੰਗਾ। ਮੈਨੂੰ ਇਹ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ। ਸੋ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਇੱਕ, ਕਿਉਂਕਿ ਆਪਣੇ ਕੋਲੇ ਹਜੇ ਇੱਕ ਸਟੈਪ ਹੋਰ ਪਿਆ, ਇੱਕ ਵਾਰ ਆਪਾਂ ਸੇਵਾ ਕਰਨੀ ਹੈ ਹਲਕੇ ਦੀ। ਸੋ ਮੇਰੀ ਕੋਸ਼ਿਸ਼ ਰਹੂਗੀ, ਜਿਸ ਜੋਸ਼ ਨਾਲ ਸਾਡੇ ਵਰਕਰਾਂ ਨੇ, ਵੋਟਰਾਂ ਨੇ ਪੰਜਾਬ ਦੇ ਵਿੱਚ ਸਰਕਾਰ ਲਿਆਂਦੀ ਸੀਗੀ, ਤਾਂ ਉਹ ਜੋਸ਼ ਪਿਛਲੇ 3 ਸਾਲਾਂ ਤੋਂ ਕਿਤੇ ਨਾ ਕਿਤੇ ਮਾਯੂਸ ਸੀ। ਸਾਰੇ ਸਾਡੇ ਵਰਕਰ ਸਾਹਿਬਾਨ, ਸਾਡੇ ਵੋਟਰ ਸਾਹਿਬਾਨ ਮਾਯੂਸੀ ਚੱਲਦੇ ਸੀ, ਹੌਸਲੇ ਡਿੱਗ ਪਏ ਸੀਗੇ। ਉਹਨਾਂ ਨੂੰ ਕੋਈ ਰਾਹ ਨਹੀਂ ਦਿਸ ਰਿਹਾ ਸੀਗਾ ਵੀ ਅਸੀਂ ਕੀ ਕਰੀਏ, ਕਿੱਧਰ ਨੂੰ ਜਾਈਏ।
ਸੋ ਸਾਡੇ ਸਾਰਿਆਂ ਦੇ ਸਹਿਯੋਗ ਸਦਕਾ ਪਾਰਟੀ ਨੇ ਬੜੀ ਵਧੀਆ ਇੱਕ ਸਹੀ ਦਿਸ਼ਾ ਵੱਲ ਚੱਲ ਰਹੀ ਹੈ। ਮੈਨੂੰ ਚੁਣਿਆ ਪਾਰਟੀ ਨੇ। ਆਪਣੇ ਹਲਕੇ ਦੀ ਡਿਮਾਂਡ ਸੀ ਵੀ ਹਲਕੇ ਦਾ ਬੰਦਾ ਸਾਨੂੰ ਦਿੱਤਾ ਜਾਵੇ, ਕਾਫੀ ਟਾਈਮ ਤੋਂ ਇਹ ਮੰਗ ਸੀਗੀ। ਸੋ ਅੱਜ ਉਹ ਤੁਹਾਡੀ ਮੰਗ ਪੂਰੀ ਹੋਈ ਆ। ਸਾਰੇ ਮੇਰੇ ਉਹ ਵਰਕਰ ਅੱਜ ਬੈਠੇ ਆ ਮੇਰੇ ਸਾਹਮਣੇ, ਮੇਰੇ ਭਰਾ, ਜਿਹੜੇ 2014 ਦੇ ਵਿੱਚ ਇਹਨਾਂ ਜੂਨ ਜੁਲਾਈ ਦੀਆਂ ਗਰਮੀਆਂ ਦੇ ਵਿੱਚ ਕੱਲੇ ਕੱਲੇ ਘਰ ਜਾ ਕੇ ਵੋਟਾਂ ਮੰਗੀਆਂ ਤੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੰਮ ਕੀਤਾ। ਸੋ ਜੋ ਉਮੀਦਾਂ ਨਾਲ, ਜੋ ਆਸਾਂ ਨਾਲ ਤੁਸੀਂ ਸਰਕਾਰ ਲਿਆਂਦੀ ਸੀ, ਤਾਂ ਅੱਜ ਮੈਂ ਤੁਹਾਨੂੰ ਇਹ ਵਾਅਦਾ ਕਰਦਾ, ਅੱਜ ਆਪਾਂ ਸ਼ੁਕਰਾਨਾ ਕਰਨ ਆਏ ਹਾਂ ਵਾਹਿਗੁਰੂ ਦਾ, ਕਿ ਤੁਸੀਂ ਮਹਿਸੂਸ ਕਰੋਗੇ ਕਿ ਅੱਜ ਤੋਂ ਬਾਅਦ ਤੁਹਾਡੀ ਸਰਕਾਰ ਆ। ਮੇਰਾ ਹਰ ਕਦਮ, ਹਰ ਸ਼ਬਦ, ਹਰ ਸੋਚ ਤੁਹਾਡੇ ਮਾਣ ਸਨਮਾਨ ਨੂੰ ਬਹਾਲ ਕਰਨ ਲਈ ਹੋਊਗੀ, ਤੁਹਾਨੂੰ ਹਰ ਪੱਖੋਂ ਤਵੱਜੋ ਮਿਲੂਗੀ। ਮੈਨੂੰ ਇੱਕ ਨਿਮਾਣੇ ਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਸੋ ਮੈਂ ਜਦੋਂ ਗੱਲਾਂ ਕਰਦਾ ਸੀ, ਇਹਦੇ ਕੋਲ ਮੇਰੀਆਂ ਗੱਲਾਂ ਹੁੰਦੀਆਂ ਸੀਗੀਆਂ, ਬਹੁਤ ਵੱਡੀਆਂ ਗੱਲਾਂ ਹੁੰਦੀਆਂ ਸੀਗੀਆਂ ਤੇ ਕਰੋੜਾਂ ਦੀਆਂ ਗੱਲਾਂ ਹੁੰਦੀਆਂ ਸੀਗੀਆਂ, ਤੇ ਮੈਨੂੰ ਐਂ ਲੱਗਦਾ ਸੀ ਵੀ ਨਹੀਂ, ਆਪਾਂ ਇਸ ਲੈਵਲ ਤੇ ਨਹੀਂ ਆ ਸਕਦੇ। ਪਰ ਅੱਜ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਸਾਬਤ ਕੀਤਾ, ਜੋ ਪਾਰਟੀ ਆਪਣੀ ਵਿਚਾਰਧਾਰਾ ਲੈ ਕੇ ਆਈ ਸੀ, ਅੱਜ ਉਸੇ ਵਿਚਾਰਧਾਰਾ ਤੇ ਪਾਰਟੀ ਚੱਲ ਰਹੀ ਆ। ਇੱਥੇ ਆਮ ਘਰਾਂ ਦੇ ਬੰਦਿਆਂ ਨੂੰ ਪੂਰੀਆਂ ਪਾਵਰਾਂ ਦਿੱਤੀਆਂ ਜਾ ਰਹੀਆਂ, ਬੱਚਿਆਂ ਨੂੰ ਪੂਰੀਆਂ ਪਾਵਰਾਂ ਦਿੱਤੀਆਂ ਜਾ ਰਹੀਆਂ, ਹਲਕਾ ਇੰਚਾਰਜ ਲਾ ਰਹੇ ਆ, ਐਮਐਲਏ ਬਣਾਏ। ਇਸ ਤੋਂ ਵੀ ਵੱਡੀ ਜਿਹੜੀ ਖੁਸ਼ੀ ਦੀ ਗੱਲ ਆ, ਅੱਜ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਯੂਥ ਨੂੰ, ਸਾਡੇ ਬੱਚਿਆਂ ਨੂੰ ਸੰਭਾਲਣਾ ਚਾਹੁੰਦੀ ਹੈ, ਕਿਉਂਕਿ ਸਾਡਾ ਭਵਿੱਖ, ਸਮਾਜ ਦੀ ਰੀੜ੍ਹ ਦੀ ਹੱਡੀ, ਸਾਡੇ ਪਰਿਵਾਰ ਦੇ ਬੱਚੇ ਜੇ ਸਹੀ ਪਾਸੇ ਚਲੇ ਜਾਣ ਤਾਂ ਸਾਡਾ ਸਮਾਜ ਬੜਾ ਤਰੱਕੀ ਕਰੂਗਾ। ਸੋ ਮੈਂ ਪਹਿਲਾਂ ਵੀ ਮੇਰੀ ਕੋਸ਼ਿਸ਼ ਰਹੀ ਆ ਇਸ ਜ਼ਿੰਮੇਵਾਰੀ ਮਿਲਣ ਤੋਂ ਪਹਿਲਾਂ ਯੂਥ ਨੂੰ ਮੈਂ ਸਪੋਰਟਸ ਵੱਲ ਲਾਉਣ ਦੀ ਕਾਫੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਮੈਂ ਆਪ ਸਪੋਰਟਸਮੈਨ ਹਾਂ। ਤਾਂ ਮੇਰੀ ਹੌਬੀ ਸੀ ਵੀ ਕਿਵੇਂ ਨਾ ਕਿਵੇਂ ਕਰਕੇ ਮੈਂ ਸਾਡੇ ਯੂਥ ਨੂੰ, ਹਲਕੇ ਦੇ ਯੂਥ ਨੂੰ ਜਿੰਨਾ ਮੈਂ ਯੋਗਦਾਨ ਪਾ ਸਕਦਾ, ਓਨਾ ਕੁ ਮੈਂ ਆਪਣੀ ਸਹੀ ਦਿਸ਼ਾ ਵੱਲ ਬੱਚਿਆਂ ਨੂੰ ਲੈ ਕੇ ਜਾਵਾਂ। ਸੋ ਮੈਂ ਸਮਾਜ ਦੇ ਵਿੱਚ ਕਾਫੀ ਕੁਰੀਤੀਆਂ ਫੈਲੀਆਂ ਹੋਈਆਂ, ਤਾਂ ਮੈਂ ਸੋਚਦਾ ਸੀ ਵੀ ਇਹਨਾਂ ਕੁਰੀਤੀਆਂ ਤੋਂ ਕਿਤੇ ਨਾ ਕਿਤੇ ਬੱਚਿਆਂ ਨੂੰ ਆਪਾਂ ਖੇਡਾਂ ਰਾਹੀਂ ਹੀ ਬਚਾ ਸਕਦੇ ਹਾਂ। ਸੋ ਮੇਰੀ ਪੂਰੀ ਕੋਸ਼ਿਸ਼ ਰਹੂਗੀ ਹਲਕੇ ਦੀ ਡਿਵੈਲਪਮੈਂਟ ਲਈ, ਚਾਹੇ ਉਹ ਐਜੂਕੇਸ਼ਨ ਹੋਵੇ, ਚਾਹੇ ਉਹ ਸੜਕਾਂ ਦੀ ਹੋਵੇ, ਚਾਹੇ ਉਹ ਨਹਿਰਾਂ ਦੀ ਹੋਵੇ, ਖਾਲਾਂ ਦੀ ਹੋਵੇ, ਯੂਥ ਨੂੰ ਡਿਵੈਲਪਮੈਂਟ ਕਰਨ ਲਈ ਮੇਰੀ ਪੂਰੀ ਕੋਸ਼ਿਸ਼ ਹੋਊਗੀ। ਮੈਂ ਹਲਕੇ ਦੇ ਵਿੱਚ ਹੀ ਰਹਿਣਾ, ਤੁਹਾਡੇ ਵਿੱਚ ਹੀ ਰਹਿਣਾ। ਮੇਰੇ ਲਈ ਤੁਸੀਂ ਸਭ ਆਪਣੇ ਆ। ਮੈਨੂੰ ਸਾਰੇ ਚਿਹਰੇ, ਮੈਂ ਤੁਹਾਨੂੰ ਜਾਣਦਾ, ਸਾਰਿਆਂ ਨੂੰ ਜਾਣਦਾ ਮੈਂ, ਮੇਰੇ ਲਈ ਕੋਈ ਵੀ ਨਵਾਂ ਨਹੀਂ ਗਾ ਇੱਥੇ, ਕਿਉਂਕਿ 14 ਤੋਂ ਆਪਾਂ ਸਾਰੇ ਚੱਲੇ ਹੋਏ ਹਾਂ। ਅੱਜ ਮੈਨੂੰ ਲੱਗ ਰਿਹਾ ਤੇ ਤੁਹਾਨੂੰ ਵੀ ਲੱਗ ਰਿਹਾ ਹੋਊਗਾ ਵੀ ਅੱਜ ਆਪਣਾ ਪਰਿਵਾਰ ਹੈ, ਆ ਬੈਠੇ ਅੱਜ ਆਪਾਂ ਸਾਰਾ ਪਰਿਵਾਰ ਬੈਠਾ, ਆਮ ਆਦਮੀ ਪਾਰਟੀ ਦਾ ਪਰਿਵਾਰ ਬੈਠਾ। ਸੋ ਆਪਾਂ ਹਲਕੇ ਦੀ ਡਿਵੈਲਪਮੈਂਟ ਕਰਾਉਣੀ ਆ ਸਾਰਿਆਂ ਨੇ ਰਲ ਕੇ, ਤੇ ਮੈਨੂੰ ਤੁਹਾਡਾ ਸਹਿਯੋਗ ਚਾਹੀਦਾ ਤੇ ਆਪਾਂ ਇਕੱਠੇ ਰਲ ਕੇ ਸਾਰੇ ਅੱਜ ਆਪਾਂ ਗੁਰੂ ਦਾ ਆਸ਼ੀਰਵਾਦ ਲਿਆ, ਇਸ ਤੋਂ ਬਾਅਦ ਸਾਰੇ ਆਪਾਂ ਰਲ ਮਿਲ ਕੇ ਜਿਵੇਂ ਸੀਐਮ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ ਸੁਪਨਾ ਰੰਗਲਾ ਪੰਜਾਬ ਬਣਾਉਣ ਦਾ, ਸੋ ਆਪਾਂ ਨੂੰ ਹਲਕੇ ਦੀ ਟਿਕਟ ਮਿਲੀ ਆ, ਆਪਾਂ ਇਸ ਨੂੰ ਬਹੁਤ ਵਧੀਆ ਹਲਕਾ ਵਧੀਆ ਢੰਗ ਨਾਲ ਚਲਾਉਣਾ, ਸਾਰਿਆਂ ਨੇ ਰਲ ਕੇ ਤੇ ਤਰੱਕੀ ਵੱਲ ਲੈ ਕੇ ਜਾਣਾ। ਤੁਸੀਂ ਆਏ ਸਾਰੇ ਭਰਾ ਚੱਲ ਕੇ, ਤੁਹਾਡਾ ਆਇਆ ਹੋਇਆ ਹਰ ਕਦਮ ਮੇਰੇ ਸਿਰ ਮੱਥੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਅਸੀਂ ਫਿਰ ਬਹੁਤ ਬੜਾ ਧੰਨਵਾਦ ਕਰਦੇ ਆਏ ਹੋਏ ਸਾਰੇ ਵਰਕਰ ਸਾਹਿਬਾਨਾਂ ਦਾ, ਸਰਪੰਚ ਸਾਹਿਬ, ਪੰਚ ਸਾਹਿਬ, ਜਿੰਨੇ ਵੀ ਸਾਡੇ ਪਾਰਟੀ ਦੇ ਆਗੂ ਸਾਹਿਬਾਨ, ਸਾਡੇ ਜਿੰਨੇ ਵੀ ਮੈਂਬਰ ਸਾਹਿਬਾਨ ਪੁੱਜੇ ਆ, ਸਾਰਿਆਂ ਦਾ ਬਹੁਤ ਬੜਾ ਧੰਨਵਾਦ ਹੈ ਤੇ ਬਹੁਤ ਬਹੁਤ ਮੁਬਾਰਕਾਂ ਅਸੀਂ ਦਿੰਦੇ ਹਾਂ ਸਾਡੇ ਜਸਵਿੰਦਰ ਸਿੰਘ ਜੀ ਸ਼ਿੰਦਾ ਜੀ ਨੰਦਗੜ੍ਹ ਨੂੰ ਹਲਕਾ ਇੰਚਾਰਜ ਬਠਿੰਡਾ ਦਿਹਾਤੀ ਲੱਗਣ ਦੇ ਉੱਤੇ, ਐਡਵੋਕੇਟ ਹਰਦੀਪ ਸਰਾਂ ਪਥਰਾਲਾ ਜੀ ਨੂੰ ਸਾਡੇ ਯੂਥ ਦੇ ਡਾਇਰੈਕਟਰ ਸਾਹਿਬ ਲੱਗਣ ਤੇ ਬਹੁਤ ਬਹੁਤ ਵਧਾਈਆਂ। ਨਾਲ ਹੀ ਪਦਮਦੀਪ ਮਹਿਤਾ ਜੀ, ਮੇਅਰ ਸਾਹਿਬ ਨਗਰ ਨਿਗਮ ਬਠਿੰਡਾ ਤੋਂ ਸਾਡੇ ਦਰਮਿਆਨ ਪੁੱਜੇ, ਬਹੁਤ ਬੜਾ ਧੰਨਵਾਦ ਹੈ। ਨਵਦੀਪ ਸਿੰਘ ਜੀਲਾ ਜੀ, ਲੋਕ ਸਭਾ ਇੰਚਾਰਜ ਬਠਿੰਡਾ ਤੇ ਚੇਅਰਮੈਨ ਸ਼ੂਗਰਫੈਡ ਪੰਜਾਬ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਅਵਸਰ ਤੇ ਪੁੱਜੇ ਆ, ਬਹੁਤ ਬੜਾ ਧੰਨਵਾਦ ਹੈ। ਤੇ ਸਾਡੇ ਦਰਮਿਆਨ ਇੱਕ ਸਾਡੇ ਅੰਤਰਰਾਸ਼ਟਰੀ ਕਬੱਡੀ ਕੋਚ ਹਰਜੀਤ ਕੁਲਾਰ ਜੀ ਵਿਸ਼ੇਸ਼ ਤੌਰ ਤੇ ਪੁੱਜੇ ਆ, ਉਹਨਾਂ ਦਾ ਵੀ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਤੇ ਅਸੀਂ ਹਲਕੇ ਦੇ ਜਿੰਨੇ ਵੀ ਸਾਡੇ ਵਰਕਰ ਸਾਹਿਬਾਨ ਪੁੱਜੇ ਆ, ਉਹਨਾਂ ਨੂੰ ਕਹਿੰਦੇ ਹਾਂ ਕਿ ਆਪਾਂ ਹਲਕੇ ਨੂੰ ਅੱਗੇ ਲਿਜਾਣ ਵਾਸਤੇ ਆਪਾਂ ਸ਼ਿੰਦੇ ਬਾਈ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ, ਆਪਣੇ ਹਰਦੀਪ ਬਾਈ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ, ਤਾਂ ਜੋ ਆਪਣਾ ਹਲਕੇ ਨੂੰ ਜੋ ਪਿਛਲਾ।
ਮਾਣ ਸਨਮਾਨ। ਬੋਲੇ ਸੋ ਨਿਹਾਲ। ਸੋ ਜੀਂਦਾ ਸਾਹਿਬ, ਬੋਲੇ ਸੋ ਨਿਹਾਲ। ਸਾਡੇ ਛੋਟੇ ਵੀਰ ਹਰਦੀਪ ਸਿੰਘ ਜੀ, ਉਹਨਾਂ ਨੂੰ ਵੀ ਮਾਣ ਸਨਮਾਨ। ਬੋਲੇ ਸੋ ਨਿਹਾਲ। ਸਾਡੇ ਮਹਿਤਾ ਸਾਹਿਬ ਜੀ, ਉਹਨਾਂ ਨੂੰ ਵੀ ਨਗਰ ਦੀ ਪੰਚਾਇਤ ਵੱਲੋਂ ਮਾਣ ਸਨਮਾਨ। ਬੋਲੇ ਸੋ ਨਿਹਾਲ। ਇਲਾਕੇ ਦੀ ਮਹਾਨ ਸ਼ਖਸੀਅਤ ਸਾਡੇ ਵੀਰ ਸ਼ਿੰਦਾ ਜੀ, ਬੋਲੇ ਸੋ ਨਿਹਾਲ। ਸੋ ਨਗਰ ਪਥਰਾਲਾ ਦੀ ਸਮੁੱਚੀ ਪੰਚਾਇਤ ਮੋਹਤਬਰ ਸੱਜਣਾ ਵੱਲੋਂ ਜੋ ਸਮੁੱਚੀ ਟੀਮ ਦਾ, ਆਮ ਪਾਰਟੀ ਸਮੁੱਚੀ ਟੀਮ ਦਾ ਇਹ ਧੰਨਵਾਦ ਕੀਤਾ ਗਿਆ ਹੈ। ਸੋ ਜੀ ਸੰਗਤ ਦਾ ਸੋ ਬੇਨਤੀ ਹੈ, ਕੜਾਹ ਪ੍ਰਸ਼ਾਦ ਪ੍ਰਾਪਤ ਕਰਕੇ ਜਾਣ ਦੀ ਕਿਰਪਾਲਤਾ ਕਰਿਓ, ਜਿਨ੍ਹਾਂ ਨੇ ਹਲਕਾ ਕੜਾਹ ਪ੍ਰਸ਼ਾਦ।
ਹਾਂਜੀ, ਸਭ ਤੋਂ ਪਹਿਲਾਂ ਤਾਂ ਛਿੰਦਾ ਜੀ ਮੁਬਾਰਕਾਂ ਬਹੁਤ ਬਹੁਤ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ।
ਤੇ ਤੁਸੀਂ ਅੱਜ ਬਤੌਰ ਹਲਕਾ ਇੰਚਾਰਜ ਬਠਿੰਡਾ ਦਿਹਾਤੀ ਗੁਰੂ ਘਰ ਨਤਮਸਤਕ ਹੋਣ ਆਏ ਹੋ, ਤੇ ਕਿਵੇਂ ਲੱਗ ਰਿਹਾ ਹੈਗਾ, ਵਰਕਰਾਂ ਦੇ ਵਿੱਚ ਕਿਵੇਂ ਦਾ ਉਤਸ਼ਾਹ ਹੈਗਾ ਤੇ ਅੱਜ ਗੁਰੂ ਘਰ ਸ਼ੁਕਰਾਨਾ ਅਰਦਾਸ ਕਰਨ ਆਏ ਸੀ?
ਮੈਨੂੰ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਲੱਗ ਰਿਹਾ, ਪੂਰਾ ਆਪਣਾਪਨ ਲੱਗ ਰਿਹਾ। ਅੱਜ ਮੇਰਾ ਪਰਿਵਾਰ ਇਕੱਠਾ ਹੋਇਆ, ਸੋ ਅੱਜ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਹਲਕਾ ਇੰਚਾਰਜ ਲੱਗਣ ਤੋਂ ਬਾਅਦ। ਸੋ ਪੂਰੀ ਖੁਸ਼ੀ ਆ ਤੇ ਪਾਰਟੀ ਦਾ ਵੀ ਧੰਨਵਾਦ ਕਰਦਾ ਮੈਂ, ਮੈਨੂੰ ਨਿਮਾਣੇ ਨੂੰ ਮੈਨੂੰ ਮਾਣ ਬਖਸ਼ਿਆ।
ਕਿਵੇਂ ਦੇਖਦੇ ਹੋ, ਵੱਡੀ ਜ਼ਿੰਮੇਵਾਰੀ ਮਿਲੀ ਹੈ, ਹਲਕਾ ਵੀ ਵੱਡਾ ਹੈ, ਸਮਾਂ ਵੀ ਥੋੜ੍ਹਾ ਹੈ, ਤੇ ਕਿਸ ਤਰ੍ਹਾਂ ਦੀ ਅੱਗੇ ਜਿਹੜੀ ਹੈਗੀ ਵਿਕਾਸ ਦੇ ਹਿਸਾਬ ਨਾਲ ਦੇਖੀ ਜਾਵੇ ਤੇ ਅਗਲੀ ਕੀ ਰਣਨੀਤੀ ਰਹੂਗੀ ਜੀ?
ਹਲਕੇ ਬਾਰੇ ਮੈਨੂੰ ਪੂਰੀ ਚੰਗੀ ਤਰ੍ਹਾਂ ਪਤਾ, ਗਲੀ ਗਲੀ ਬਾਰੇ ਮੈਨੂੰ ਪਤਾ ਕਿੱਥੇ ਕੀ ਕਮੀ ਆ। ਸੋ ਸਰਕਾਰ ਵੀ ਅੱਗੇ ਪੂਰਾ ਹੈਗੇ ਆ ਵੀ ਡਿਵੈਲਪਮੈਂਟ ਪੂਰਾ ਅੱਗੇ ਚਲਾ ਰਹੀ ਆ ਪੂਰੇ ਪੰਜਾਬ ਦੇ ਵਿੱਚ, ਤੇ ਮੇਰੇ ਹਲਕੇ ਬਠਿੰਡਾ ਦਿਹਾਤੀ ਦੇ ਵਿੱਚ ਵੀ ਅਗਲੇ ਕੁਝ ਦਿਨਾਂ ਤੋਂ ਬਹੁਤ ਵਧੀਆ ਮਾਹੌਲ ਸਿਰਜਿਆ ਜਾਊਗਾ ਇੱਥੇ ਡਿਵੈਲਪਮੈਂਟ ਪੱਖੋਂ।
ਵਰਕਰਾਂ ਦੇ ਨਾਲ ਕਿਸ ਤਰ੍ਹਾਂ ਦਾ ਤਾਲਮੇਲ ਹੈ ਜੀ? ਜਿਵੇਂ ਪਹਿਲਾਂ ਕੁਝ ਸ਼ਿਕਾਇਤਾਂ ਆਈਆਂ ਸੀਗੀਆਂ ਵੱਡੇ ਲੀਡਰਾਂ ਦੀਆਂ, ਉਹਨਾਂ ਦਾ ਵਰਕਰਾਂ ਦੇ ਨਾਲ ਤਾਲਮੇਲ ਸਹੀ ਨਹੀਂ ਸੀਗਾ। ਤੁਸੀਂ ਗਰਾਊਂਡ ਤੇ ਵੀ ਰਹੇ ਹੋ, ਹੁਣ ਤੱਕ ਵਰਕਰਾਂ ਦੇ ਵਿੱਚ ਵਿਚਰਦੇ ਰਹੇ ਹੋ, ਤੇ ਅੱਗੇ ਕਿਵੇਂ ਦਾ ਰਹੂਗਾ ਵਰਕਰਾਂ ਦੇ ਨਾਲ ਮਾਹੌਲ ਜੀ?
ਇਸ ਤੋਂ ਪਹਿਲਾਂ ਜੋ ਹੋਇਆ, ਕਈ ਵਾਰੀ ਕੁਛ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਹੁੰਦੀਆਂ। ਸੋ ਹੁਣ ਜੋ ਮੈਨੂੰ ਮੌਕਾ ਮਿਲਿਆ, ਸੋ ਮੇਰਾ ਤਾਲਮੇਲ ਤਾਂ ਭੈਣ ਭਰਾਵਾਂ ਵਾਲਾ, ਮਾਂ ਪਿਓ ਵਾਲਾ ਹੀ ਹੈ ਸਾਰਾ, ਸਾਰੇ ਹਲਕੇ ਦੇ ਪਰਿਵਾਰ ਆ, ਮੇਰਾ ਪਰਿਵਾਰ ਇੱਕ। ਸੋ ਸਾਰੇ ਅਸੀਂ ਰਲ ਕੇ ਚੱਲਾਂਗੇ, ਸਾਰੇ ਦੀ ਰਾਏ ਨਾਲ ਚੱਲੂੰਗਾ ਮੈਂ।
ਕਿਆਸ ਰਾਈਆਂ ਤਾਂ ਇੱਥੋਂ ਤੱਕ ਵੀ ਸੀਗੀਆਂ ਕਿ ਹਲਕਾ ਲਾਵਾਰਸ ਦੱਸਿਆ ਜਾ ਰਿਹਾ ਸੀਗਾ। ਅੱਜ ਹਲਕੇ ਦੇ ਵਰਕਰਾਂ ਦੇ ਵਿੱਚ, ਲੋਕਾਂ ਦੇ ਵਿੱਚ, ਵੋਟਰਾਂ ਦੇ ਵਿੱਚ ਇੰਨੀ ਖੁਸ਼ੀ ਹੈ ਕਿ ਸਾਨੂੰ ਵਾਰਸ ਮਿਲ ਗਿਆ। ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਮੈਨੂੰ ਪੂਰੀ ਖੁਸ਼ੀ ਹੋ ਰਹੀ ਹੈ ਕਿ ਮੇਰੇ ਉਹੀ ਸਾਰੇ ਭਰਾ ਜਿਹੜੇ ਮੇਰੇ ਨਾਲ 2014 ਤੋਂ ਚੱਲੇ ਹੋਏ ਸੀਗੇ, ਤੇ ਅੱਜ ਉਹ ਸਾਡੀ ਪੂਰੀ ਟੀਮ ਮਿਲ ਗਈ, ਜਿਹੜੀ ਟੀਮ ਨੇ ਦੋ ਵਾਰ ਬਠਿੰਡਾ ਦਿਹਾਤੀ ਨੂੰ ਐਮਐਲਏ ਦਿੱਤਾ ਤੇ ਪੂਰੇ ਭਾਰੀ ਬਹੁਮਤ ਨਾਲ ਐਮਐਲਏ ਦਿੱਤਾ ਤੇ ਪੂਰੇ ਜੋਸ਼ ਨਾਲ ਵੋਟਾਂ ਦੇ ਵਿੱਚ ਹਿੱਸਾ ਲਿਆ ਤੇ ਵੋਟਾਂ ਪਵਾਈਆਂ। ਤੇ ਸਾਡਾ ਬਠਿੰਡਾ ਦਿਹਾਤੀ ਮੈਨੂੰ ਐਂ ਲੱਗਦਾ ਵੀ ਇਹ ਆਮ ਆਦਮੀ ਪਾਰਟੀ ਦਾ ਹੀ ਗੜ੍ਹ ਆ ਤੇ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਬਹੁਤ ਚੰਗੇ ਨਤੀਜੇ ਹੋਣਗੇ। ਇਹੀ ਪਰਿਵਾਰ, ਇਹੀ ਆਮ ਆਦਮੀ ਪਾਰਟੀ ਦੇ ਵਰਕਰ ਸਾਰੇ ਬਹੁਤ ਵਧੀਆ ਨਤੀਜੇ ਦੇਣਗੇ।
ਦੋ ਵਾਰ ਤੁਸੀਂ ਜਿਹੜਾ ਹੈਗਾ ਦਾਅਵੇਦਾਰ ਸੀਗੇ ਟਿਕਟ ਦੇ, ਵਰਕਰਾਂ ਦੀ ਵੀ ਮੰਗ ਸੀਗੀ। ਅੱਜ ਵਰਕਰਾਂ ਦੇ ਮਨ ਦੇ ਵਿੱਚ ਇੰਨੀ ਖੁਸ਼ੀ ਹੈ ਕਿ ਸਾਨੂੰ ਜੋ ਅਸੀਂ ਛਿੰਦਾ ਜੀ ਨੂੰ ਦੇਖਣਾ ਚਾਹੁੰਦੇ ਸੀ ਉਸ ਮਕਾਮ ਤੇ ਪਹੁੰਚ ਗਏ ਹੈ, ਤੇ ਤੁਸੀਂ ਉਹਨਾਂ ਨੂੰ ਆਪਣੇ ਵਰਕਰਾਂ ਨੂੰ ਕਿਵੇਂ ਦੇਖਦੇ ਹੋ ਇਸ ਚੀਜ਼ ਨਾਲ ਜੀ?
ਦੇਖੋ, ਵਾਹਿਗੁਰੂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਸਮਾਂ ਸਮਾਂ ਸਮਰੱਥ ਹੁੰਦਾ। ਮੈਂ ਦੋਨੇ ਵਾਰ ਟਿਕਟ ਮੰਗਦਾ ਸੀਗਾ, ਚਲੋ ਮੈਨੂੰ ਟਿਕਟ ਨਹੀਂ ਮਿਲੀ, ਹੋ ਸਕਦਾ ਮੇਰੇ 'ਚ ਕੋਈ ਕਮੀ ਹੋਵੇ। ਮੈਂ ਆਪਦੀ ਉਹ ਕਮੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ 10 ਸਾਲਾਂ ਦੇ ਵਿੱਚ, 11 ਸਾਲਾਂ ਦੇ ਵਿੱਚ ਜੋ ਮੇਰੇ 'ਚ ਕਮੀਆਂ ਰਹੀਆਂ। ਸੋ ਅੱਜ ਪਾਰਟੀ ਨੇ ਮੈਨੂੰ ਉਸ ਕਾਬਲ ਸਮਝਿਆ, ਉਹ ਪਰਮਾਤਮਾ ਨੇ ਮਿਹਰ ਕੀਤੀ ਤਾਂ ਮੈਨੂੰ ਹਲਕਾ ਇੰਚਾਰਜ ਬਠਿੰਡਾ ਦਿਹਾਤੀ ਦਾ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ ਬਹੁਤ।